ਸਤਿ ਸ੍ਰੀ ਅਕਾਲ ਜੀ, Punjabi Rishte YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਅਸੀਂ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਹੈ ਦਿਨ ਐਤਵਾਰ। ਐਤਵਾਰ ਨੂੰ ਸਾਡਾ ਇੱਕ ਖਾਸ ਪ੍ਰੋਗਰਾਮ ਹੁੰਦਾ ਹੈ, ਜਿਸ ਦੇ ਵਿੱਚ ਅਸੀਂ ਲੜਕੀਆਂ ਦੇ ਰਿਸ਼ਤੇ ਦੀ ਵੀਡੀਓ ਪਾਉਂਦੇ ਹਾਂ। ਇਸ ਵੀਡੀਓ ਦੇ ਵਿੱਚ ਸਿਰਫ ਲੜਕੀਆਂ ਦੇ ਰਿਸ਼ਤੇ ਦੀ ਹੀ ਗੱਲਬਾਤ ਕੀਤੀ ਜਾਊਗੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤੁਸੀਂ ਕਿਹੜੇ ਸ਼ਹਿਰ ਤੋਂ ਸਾਡੇ ਚੈਨਲ ਨੂੰ ਦੇਖ ਰਹੇ ਹੋ, ਕਮੈਂਟਾਂ ਦੇ ਵਿੱਚ ਆਪਣੇ ਸ਼ਹਿਰ ਦਾ ਨਾਮ ਵੀ ਜ਼ਰੂਰ ਲਿਖੋ ਤੇ ਕਿਸ ਤਰ੍ਹਾਂ ਦੇ ਰਿਸ਼ਤੇ ਦੀ ਤੁਸੀਂ ਤਲਾਸ਼ ਵਿੱਚ ਹੋ, ਉਹ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਇਸ ਦੇ ਨਾਲ ਸਾਨੂੰ ਪਤਾ ਲੱਗ ਜਾਵੇਗਾ ਤੁਸੀਂ ਕਿਸ ਤਰ੍ਹਾਂ ਦੇ ਰਿਸ਼ਤੇ ਦੀ ਭਾਲ ਵਿੱਚ ਹੋ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਅਗਲੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਸ਼ਹਿਰ ਦਾ ਤੇ ਤੁਹਾਡੀ ਮੰਗ ਦੇ ਅਨੁਸਾਰ ਦਾ ਰਿਸ਼ਤਾ ਲੈ ਕੇ ਹਾਜ਼ਰ ਹੋ ਸਕੀਏ। ਅਸੀਂ ਕੁੜੀਆਂ ਦੇ ਰਿਸ਼ਤੇ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਆਪਣੇ YouTube channel ਨਾਲ Instagram page ਤੇ ਬਿਲਕੁਲ ਫ੍ਰੀ ਦੇ ਵਿੱਚ ਕੁੜੀਆਂ ਦੇ ਰਿਸ਼ਤੇ ਦੀ ਐਡ ਪਾਉਂਦੇ ਹੁੰਦੇ ਆ ਜੀ। ਮੁੰਡਿਆਂ ਦੇ ਰਿਸ਼ਤੇ ਦੀ ਐਡ ਪਾਉਣ ਦੀ ਸਾਡੀ ਥੋੜ੍ਹੀ ਜਿਹੀ ਫੀਸ ਹੁੰਦੀ ਹੈ। ਜੇਕਰ ਤੁਸੀਂ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਹੈ ਤਾਂ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਦਿੱਤਾ ਗਿਆ ਹੈ। ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਆਪਣੇ ਰਿਸ਼ਤੇ ਦੀ ਅੱਜ ਹੀ ਐਡ ਪਵਾ ਕੇ ਆਪਣੇ ਲਈ ਚੰਗਾ ਜੀਵਨ ਸਾਥੀ ਚੁਣ ਸਕਦੇ ਹੋ। ਸਾਡੇ ਚੈਨਲ ਤੇ ਜਿੰਨੇ ਵੀ ਲੜਕੀਆਂ ਦੇ ਰਿਸ਼ਤੇ ਪਾਏ ਜਾਂਦੇ ਨੇਗੇ, ਉਹਨਾਂ ਦੇ ਪਰਿਵਾਰਾਂ ਦੇ 8 ਅੰਕਾਂ ਦੇ ਨੰਬਰ ਅਸੀਂ ਸਕਰੀਨ ਤੇ ਦਿੰਨੇ ਹੁੰਨੇ ਆਂਗੇ। ਇਸ ਦੇ ਪਿੱਛੇ ਦਾ ਇੱਕ ਕਾਰਨ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਅੱਜ ਕੱਲ੍ਹ ਵਿਚੋਲਿਆਂ ਦਾ ਕੰਮ ਤੇ ਮੈਰਿਜ ਬਿਊਰੋ ਦਾ ਕੰਮ ਚੱਲ ਰਿਹਾ ਹੈ। ਅਸੀਂ ਕੋਈ ਮੈਰਿਜ ਬਿਊਰੋ ਵਾਲੇ ਜਾਂ ਵਿਚੋਲੇ ਨਹੀਂ ਹਾਂ। ਲੜਕੀ ਦੇ ਪਰਿਵਾਰਾਂ ਨੂੰ ਬਾਰ-ਬਾਰ ਮੈਰਿਜ ਬਿਊਰੋ ਵਾਲੇ ਜਾਂ ਵਿਚੋਲੇ ਬਾਰ-ਬਾਰ ਫੋਨ ਕਰਕੇ ਤੰਗ ਕਰਦੇ ਨੇ ਜੀ। ਅਸੀਂ ਸਿਰਫ ਰਿਸ਼ਤਿਆਂ ਦੀ ਐਡ ਪਾਉਂਦੇ ਹੁੰਦੇ ਆਂਗੇ, ਅਸੀਂ ਕੋਈ ਮੈਰਿਜ ਬਿਊਰੋ ਵਾਲੇ ਜਾਂ ਕੋਈ ਵਿਚੋਲੇ ਨਹੀਂ ਹੈਗੇ। ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਪਰਿਵਾਰ ਦਾ ਪੂਰਾ ਨੰਬਰ ਲੈ ਸਕਦੇ ਹੋ। ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਸਾਡਾ ਜੋ ਪੀਲੀ ਪੱਟੀ ਦੇ ਵਿੱਚ ਨੰਬਰ ਚੱਲ ਰਿਹਾ ਹੈ, ਇਸ ਤੋਂ ਬਿਨਾਂ ਸਾਡਾ ਹੋਰ ਕੋਈ ਮੋਬਾਈਲ ਨੰਬਰ ਨਹੀਂ ਹੈ। ਸਿਰਫ ਇਸੇ ਨੰਬਰ ਤੇ ਤੁਸੀਂ ਸਾਨੂੰ WhatsApp ਰਾਹੀਂ ਸੰਪਰਕ ਕਰ ਸਕਦੇ ਹੋ ਜੀ। ਜੇਕਰ ਤੁਸੀਂ ਸਾਡੇ ਨਾਲ ਫੋਨ ਤੇ ਗੱਲਬਾਤ ਕਰਨੀ ਆ ਤਾਂ ਸਾਡਾ ਫੋਨ ਸ਼ਾਮ ਨੂੰ ਇੰਡੀਆ ਦੇ 7 ਵਜੇ ਤੋਂ ਲੈ ਕੇ 9 ਵਜੇ ਤੱਕ ਤੁਸੀਂ ਸਾਡੇ ਨਾਲ ਫੋਨ ਤੇ ਵੀ ਗੱਲਬਾਤ ਕਰ ਸਕਦੇ ਹੋ। ਤੁਹਾਨੂੰ ਇਹ ਸਾਡਾ ਰਿਸ਼ਤੇ ਵਾਲਾ ਪ੍ਰੋਗਰਾਮ ਕਿਸ ਤਰ੍ਹਾਂ ਲੱਗਦਾ ਹੈ, ਕਮੈਂਟ ਕਰਕੇ ਵੀ ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਹੋਰ ਦਾ ਭਲਾ ਹੋ ਸਕੇ। ਆਓ ਅੱਜ ਗੱਲ ਕਰਦੇ ਹਾਂ ਆਪਣੇ ਖਾਸ ਰਿਸ਼ਤਿਆਂ ਦੇ ਬਾਰੇ। ਅੱਜ ਸਾਡੇ ਕੋਲ 10 ਕੁੜੀਆਂ ਦੇ ਰਿਸ਼ਤੇ ਆਏ ਨੇ ਜੀ। ਇਹਨਾਂ ਰਿਸ਼ਤਿਆਂ ਦੀ ਆਪਾਂ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਪਹਿਲਾ ਰਿਸ਼ਤਾ ਕਰ ਲਓ ਜੀ ਨੋਟ, ਕੈਨੇਡਾ ਦੇ ਵਿੱਚ ਰਹਿੰਦੀ ਕੁੜੀ ਦਾ ਰਿਸ਼ਤਾ ਹੈ। ਦੂਜਾ ਰਿਸ਼ਤਾ ਜੀ ਕੈਨੇਡਾ ਸਿਟੀਜ਼ਨ ਕੁੜੀ ਦਾ ਰਿਸ਼ਤਾ। ਤੀਜਾ ਰਿਸ਼ਤਾ ਜੀ ਜਰਮਨ ਦੀ ਜੰਮਪਲ ਕੁੜੀ ਦਾ ਰਿਸ਼ਤਾ। ਚੌਥੇ ਰਿਸ਼ਤੇ ਦੀ ਗੱਲ ਕਰੀਏ ਜੀ, ਸੰਗਰੂਰ ਤੋਂ ਜੱਟ ਸਿੱਖ ਪਰਿਵਾਰ ਦੇ ਵਿੱਚ ਰਹਿੰਦੀ ਕੁੜੀ, ਕੈਨੇਡਾ ਦੇ ਵਿੱਚ ਸਿਟੀਜ਼ਨ ਆ, ਕੁੜੀ ਦਾ ਰਿਸ਼ਤਾ ਹੈ ਜੀ। ਪੰਜਵਾਂ ਰਿਸ਼ਤਾ ਇਕੱਲੀ ਕੁੜੀ, ਕੋਈ ਭੈਣ ਭਰਾ ਨਹੀਂ ਹੈਗਾ, ਜ਼ਮੀਨ ਆਉਂਦੀ ਹੈ ਕੁੜੀ ਨੂੰ, ਕੁੜੀ ਦਾ ਰਿਸ਼ਤਾ ਹੈ ਜੀ। ਛੇਵਾਂ ਰਿਸ਼ਤਾ ਆਪਣਾ ਪੰਡਤ ਪਰਿਵਾਰ ਦੇ ਵਿੱਚੋਂ ਕੁੜੀ ਦਾ ਰਿਸ਼ਤਾ। ਸੱਤਵੇਂ ਰਿਸ਼ਤੇ ਦੀ ਗੱਲ ਕਰੀਏ ਜੀ ਆਪਾਂ, ਰਾਏ ਸਿੱਖ ਕੁੜੀ ਦਾ ਰਿਸ਼ਤਾ ਹੈ, ਮੁੰਡਾ ਬਾਹਰ ਵਾਲਾ ਨਾ ਹੋਵੇ, ਪੰਜਾਬ ਤੋਂ ਜਿਹੜਾ ਮੁੰਡਾ ਹੋਵੇ ਉਹ ਸੰਪਰਕ ਕਰ ਸਕਦੇ ਨੇ ਜੀ। ਅੱਠਵਾਂ ਰਿਸ਼ਤਾ ਆਪਾਂ ਜਲੰਧਰ ਤੋਂ ਜੱਟ ਸਿੱਖ ਕੁੜੀ ਦਾ ਰਿਸ਼ਤਾ।
ਨੌਵਾਂ ਰਿਸ਼ਤਾ ਜੀ ਆਪਣਾ ਬਠਿੰਡਾ ਤੋਂ ਘਰੇ ਰਹਿੰਦੀ ਸੋਹਣੀ ਕੁੜੀ ਦਾ ਰਿਸ਼ਤਾ ਹੈ। 10ਵਾਂ ਰਿਸ਼ਤਾ ਜੀ ਆਪਣਾ ਜੱਟ ਸਿੱਖ ਕੁੜੀ ਦਾ ਰਿਸ਼ਤਾ, ਮੁੰਡਾ ਖੇਤੀਬਾੜੀ ਕਰਦਾ ਹੋਵੇ, ਬਾਹਰ ਵਾਲਾ ਨਾ ਹੋਵੇ। ਇਹਨਾਂ ਰਿਸ਼ਤਿਆਂ ਦੀ ਆਪਾਂ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਰਿਸ਼ਤੇ ਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰਕੇ ਪਰਿਵਾਰ ਦਾ ਪੂਰਾ ਨੰਬਰ ਲੈ ਸਕਦੇ ਹੋ ਤੇ ਉਸ ਤੋਂ ਬਾਅਦ ਪਰਿਵਾਰ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਆਓ ਹੁਣ ਗੱਲ ਕਰਦੇ ਹਾਂ ਆਪਣੇ ਪਹਿਲੇ ਰਿਸ਼ਤੇ ਦੇ ਬਾਰੇ। ਜਾਣਕਾਰੀ ਕਰੋ ਜੀ ਨੋਟ। ਨਾਮ ਕੌਰ, ਕੁੜੀ ਦੀ ਪਲੱਸ 2 ਪੜ੍ਹਾਈ ਕੀਤੀ ਹੋਈ ਹੈ, ਕਾਸਟ ਜੱਟ ਸਿੱਖ, ਗੋਤ ਸੰਧੂ, ਏਰੀਆ ਫਿਰੋਜ਼ਪੁਰ, ਉਮਰ 20/4/1996। ਕੱਦ ਦੀ ਗੱਲ ਕਰੀਏ ਜੀ, ਕੱਦ ਹੈਗਾ 5 ਫੁੱਟ 3 ਇੰਚ। ਕੁੜੀ ਸੋਹਣੀ ਤੇ ਸਿਆਣੀ ਹੈ, ਕੁੜੀ ਨੂੰ ਘਰ ਦਾ ਸਾਰਾ ਕੰਮ ਆਉਂਦਾ ਹੈ ਜੀ। ਰਿਸ਼ਤਾ ਦੇਖ ਰਹੇ ਨੇ ਲੜਕੀ ਲਈ, ਵੈਸ਼ਨੂੰ ਪਰਿਵਾਰ ਦਾ ਮੁੰਡਾ ਹੋਵੇ, 15 ਕਿੱਲਿਆਂ ਤੋਂ ਉੱਪਰ ਜ਼ਮੀਨ ਹੋਵੇ ਜਾਂ ਮੁੰਡਾ ਸਰਕਾਰੀ ਨੌਕਰੀ ਕਰਦਾ ਹੋਵੇ। ਏਰੀਆ ਕਰ ਲਓ ਨੋਟ, ਏਰੀਆ ਫਰੀਦਕੋਟ, ਮੁਕਤਸਰ, ਫਿਰੋਜ਼ਪੁਰ, ਸਿਰਫ ਇਹੀ ਏਰੀਏ ਵਾਲੇ ਸੰਪਰਕ ਕਰਨ ਜੀ। ਪਰਿਵਾਰ ਦਾ 8 ਅੰਕਾਂ ਦਾ ਨੰਬਰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਅਗਲੇ ਰਿਸ਼ਤੇ ਦੀ ਗੱਲ ਕਰੀਏ ਜੀ ਆਪਾਂ, ਨਾਮ ਕੌਰ, ਕੁੜੀ ਨੇ ਕੰਪਿਊਟਰ ਦਾ ਡਿਪਲੋਮਾ 3 ਸਾਲ ਦਾ ਕੀਤਾ ਹੋਇਆ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਹੈ ਜੀ, ਏਰੀਆ ਬਠਿੰਡਾ, ਉਮਰ 1994, ਕੱਦ 5 ਫੁੱਟ 2 ਇੰਚ, ਗੋਤ ਚਹਿਲ, ਕੁੜੀ ਸੁੰਦਰ ਤੇ ਸੁਸ਼ੀਲ ਹੈ ਜੀ। ਕੁੜੀ ਲਈ ਰਿਸ਼ਤਾ ਦੇਖ ਰਹੇ ਨੇ। ਮੁੰਡਾ ਜੇ ਤਾਂ ਸਰਕਾਰੀ ਨੌਕਰੀ ਕਰਦਾ ਹੈ ਤਾਂ 2 ਤੋਂ ਲੈ ਕੇ 3 ਕਿੱਲੇ ਜ਼ਮੀਨ ਹੋਵੇ, ਜੇ ਮੁੰਡਾ ਕੋਈ ਪ੍ਰਾਈਵੇਟ ਨੌਕਰੀ ਕਰਦਾ ਹੈ ਤਾਂ 7-8 ਕਿੱਲੇ ਜ਼ਮੀਨ ਦੇ ਹੋਣ। ਨਸ਼ਾ ਰਹਿਤ ਮੁੰਡੇ ਦੀ ਲੋੜ ਹੈ ਜੀ। ਪਰਿਵਾਰ ਦਾ ਨੰਬਰ 8 ਅੰਕਾਂ ਦੇ ਵਿੱਚ ਕਾਲੀ ਪੱਟੀ ਦੇ ਵਿੱਚ ਦਿੱਤਾ ਗਿਆ ਹੈ। ਪਰਿਵਾਰ ਦਾ ਪੂਰਾ ਨੰਬਰ ਲੈਣ ਲਈ ਤੁਸੀਂ ਸਾਨੂੰ WhatsApp ਤੇ ਇਸ ਰਿਸ਼ਤੇ ਦਾ ਸਕਰੀਨਸ਼ਾਟ ਭੇਜ ਕੇ ਪਰਿਵਾਰ ਦਾ ਪੂਰਾ ਨੰਬਰ ਲੈ ਸਕਦੇ ਹੋ। ਅਗਲੇ ਰਿਸ਼ਤੇ ਦੀ ਗੱਲ ਕਰੀਏ, ਨਾਮ ਕੌਰ, ਪੜ੍ਹਾਈ ਬੀਟੈਕ ਕੀਤੀ ਹੋਈ ਹੈ, ਜੱਟ ਸਿੱਖ ਪਰਿਵਾਰ ਦੇ ਵਿੱਚੋਂ, ਜਲੰਧਰ ਏਰੀਆ, ਉਮਰ 1999, ਕੱਦ 5 ਫੁੱਟ 5 ਇੰਚ। ਕੁੜੀ ITI company ਦੇ ਵਿੱਚ ਜੌਬ ਕਰਦੀ ਹੈ ਜੀ। ਇੱਕ ਭਰਾ ਕੈਨੇਡਾ ਦੇ ਵਿੱਚ ਰਹਿੰਦਾ ਹੈ, ਡੈਡੀ ਦਾ ਆਪਣਾ ਬਿਜ਼ਨਸ ਹੈ। ਰਿਸ਼ਤਾ ਦੇਖ ਰਹੇ ਨੇ ਜੀ, ਮੁੰਡਾ ਕੈਨੇਡਾ ਦਾ PR ਹੋਵੇ, ਸਰਦਾਰ ਮੁੰਡੇ ਨੂੰ ਪਹਿਲ ਹੈ ਜੀ। ਸਿਰਫ ਬਠਿੰਡੇ ਏਰੀਏ ਵਾਲੇ ਹੀ ਸੰਪਰਕ ਕਰ ਸਕਦੇ ਨੇ ਜੀ। ਅਗਲੇ ਰਿਸ਼ਤੇ ਦੀ ਜਾਣਕਾਰੀ ਦਿੰਦੇ ਹਾਂ ਤੁਹਾਨੂੰ ਅਸੀਂ। ਨਾਮ ਕੌਰ, ਪੜ੍ਹਾਈ 10ਵੀਂ, ਰਾਏ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਹੈ ਜੀ, ਕੱਦ 5 ਫੁੱਟ 3 ਇੰਚ, ਫਾਜ਼ਿਲਕਾ ਏਰੀਆ, ਉਮਰ 1998। ਕੁੜੀ ਘਰੇ ਰਹਿੰਦੀ ਹੈ ਜੀ, ਸਿਆਣੀ ਕੁੜੀ ਹੈ। ਰਿਸ਼ਤਾ ਦੇਖ ਰਹੇ ਨੇ। ਰਿਸ਼ਤਾ ਮੁੰਡਾ ਫੌਜੀ ਹੋਵੇ, ਕੋਈ ਜਾਤੀ ਬੰਧਨ ਨਹੀਂ ਹੈਗਾ, ਪਰ ਮਜ਼੍ਹਬੀ ਸਿੱਖ ਕਾਸਟ ਵਾਲੇ ਸੰਪਰਕ ਨਾ ਕਰਨ ਜੀ। ਪਰਿਵਾਰ ਦਾ ਅਸੀਂ 8 ਅੰਕਾਂ ਦਾ ਨੰਬਰ ਦਿੱਤਾ ਹੋਇਆ ਜੀ। ਪਰਿਵਾਰ ਦਾ ਪੂਰਾ ਨੰਬਰ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਲੈ ਸਕਦੇ ਹੋ। ਸਾਡਾ WhatsApp ਵਾਲਾ ਨੰਬਰ ਪੀਲੀ ਪੱਟੀ ਦੇ ਵਿੱਚ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ ਜੀ। ਅਗਲੇ ਰਿਸ਼ਤੇ ਦੀ ਜਾਣਕਾਰੀ ਦਈਏ। ਨਾਮ ਕੌਰ, ਕੁੜੀ ਨੇ BEd ਕੀਤੀ ਹੋਈ ਆ, ਪੰਡਤ ਕਾਸਟ ਪਰਿਵਾਰ ਦੇ ਵਿੱਚੋਂ ਕੁੜੀ ਹੈ ਜੀ, ਏਰੀਆ ਰਾਮਪੁਰਾ ਫੂਲ, ਉਮਰ 20/6/1999, ਕੱਦ 5 ਫੁੱਟ 3 ਇੰਚ, ਕੁੜੀ ਸੋਹਣੀ ਤੇ ਸਿਆਣੀ ਹੈ ਜੀ। ਰਿਸ਼ਤਾ ਦੇਖ ਰਹੇ ਨੇ, ਮੁੰਡਾ PR ਹੋਵੇ ਜਾਂ ਪੰਜਾਬ ਵਿੱਚ ਮੁੰਡੇ ਦਾ ਕੋਈ ਆਪਣਾ ਵਧੀਆ ਬਿਜ਼ਨਸ ਹੋਵੇ, ਮੁੰਡੇ ਕੋਲ ਚੰਗੀ ਜ਼ਮੀਨ ਆਉਂਦੀ ਹੋਵੇ, ਵਿਆਹ ਦਾ ਖਰਚਾ ਲੜਕੀ ਪਰਿਵਾਰ ਵਧੀਆ ਕਰ ਦੇਵੇਗਾ ਜੀ। ਪਰਿਵਾਰ ਦਾ 8 ਅੰਕਾਂ ਦਾ ਨੰਬਰ ਅਸੀਂ ਕਾਲੀ ਪੱਟੀ ਦੇ ਵਿੱਚ ਦਿੱਤਾ ਹੋਇਆ ਹੈ। ਪਰਿਵਾਰ ਦਾ ਪੂਰਾ ਨੰਬਰ ਲੈਣ ਲਈ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਸਕਦੇ ਹੋ ਜੀ। ਅਗਲੇ ਰਿਸ਼ਤੇ ਦੀ ਗੱਲ ਕਰੀਏ ਆਪਾਂ, ਨਾਮ ਕੌਰ, ਕੁੜੀ ਨੇ BA ਕੀਤੀ ਹੋਈ ਆ, ਜੱਟ ਸਿੱਖ ਪਰਿਵਾਰ ਦੇ ਵਿੱਚੋਂ, ਮਾਨ ਗੋਤ, ਜ਼ਮੀਨ ਦਾ 1 ਕਿੱਲਾ ਆਉਂਦਾ ਹੈ। ਏਰੀਆ ਨੋਟ ਕਰੋ ਜੀ, ਸ੍ਰੀ ਮੁਕਤਸਰ ਸਾਹਿਬ। ਕੁੜੀ ਦੇ ਭੈਣ ਤੇ ਭਰਾ ਕੋਈ ਵੀ ਨਹੀਂ ਹੈਗੇ, ਪਰਿਵਾਰ ਦੇ ਵਿੱਚ ਕੁੜੀ ਦੀ ਮੰਮੀ ਤੇ ਕੁੜੀ ਰਹਿੰਦੇ ਨੇ ਜੀ। ਉਮਰ 20/10/1994, ਕੱਦ 5 ਫੁੱਟ 5 ਇੰਚ, ਕੁੜੀ ਸੋਹਣੀ ਸਿਆਣੀ ਹੈ, ਘਰ ਦਾ ਕੁੜੀ ਨੂੰ ਸਾਰਾ ਕੰਮ ਆਉਂਦਾ ਹੈ। ਰਿਸ਼ਤਾ ਦੇਖ ਰਹੇ ਨੇ ਜੀ, ਮੁੰਡੇ ਕੋਲ 7 ਕਿੱਲੇ ਜ਼ਮੀਨ ਦੇ ਹੋਣ, ਸ੍ਰੀ ਮੁਕਤਸਰ ਸਾਹਿਬ ਜਾਂ ਗਿੱਦੜਬਾਹਾ ਸ਼ਹਿਰ ਲੱਗਦਾ ਹੋਵੇ, ਮੁੰਡੇ ਦੀ ਪੜ੍ਹਾਈ ਚਾਹੇ ਪਲੱਸ 2 ਕੀਤੀ ਹੋਵੇ, ਖੇਤੀਬਾੜੀ ਕਰਨ ਵਾਲਾ ਵਧੀਆ ਸਮਝਦਾਰ ਮੁੰਡੇ ਦੀ ਲੋੜ ਹੈ ਜੀ। ਪਰਿਵਾਰ ਦਾ 8 ਅੰਕਾਂ ਦਾ ਨੰਬਰ ਅਸੀਂ ਸਕਰੀਨ ਤੇ ਕਾਲੀ ਪੱਟੀ ਦੇ ਵਿੱਚ ਦਿੱਤਾ ਹੋਇਆ। ਪੂਰਾ ਨੰਬਰ ਲੈਣ ਲਈ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਸਕਦੇ ਹੋ। ਅਸੀਂ ਆਪਣੇ YouTube channel ਨਾਲ, Instagram ਨਾਲ, WhatsApp ਤੇ ਹਰ ਰੋਜ਼ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਦਿੰਦੇ ਰਹਿੰਦੇ ਆਂਗੇ। ਜੇਕਰ ਤੁਸੀਂ ਹਰ ਰੋਜ਼ ਨਵੇਂ-ਨਵੇਂ ਰਿਸ਼ਤੇ ਦੇਖਣੇ ਨੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ Instagram page ਨੂੰ ਫੋਲੋ ਕਰ ਲਓ ਜੀ, ਤੇ ਤੁਸੀਂ ਸਾਡਾ ਨੰਬਰ ਸੇਵ ਕਰਕੇ WhatsApp ਤੇ ਮੈਸੇਜ ਭੇਜ ਸਕਦੇ ਹੋ, ਅਸੀਂ ਤੁਹਾਡਾ ਨੰਬਰ ਸੇਵ ਕਰ ਲਵਾਂਗੇ। ਉਸ ਤੋਂ ਬਾਅਦ ਤੁਸੀਂ ਸਾਨੂੰ WhatsApp ਤੇ ਵੀ ਸਾਡੇ ਰਿਸ਼ਤਿਆਂ ਦੇ ਸਟੇਟਸ ਦੇਖ ਸਕਦੇ ਹੋ ਜੀ। ਅਗਲੇ ਰਿਸ਼ਤੇ ਦੀ ਜਾਣਕਾਰੀ ਦਿੰਨੇ ਆਪਾਂ। ਨਾਮ ਕੌਰ, ਪੜ੍ਹਾਈ ਕੁੜੀ ਨੇ ਚੰਗੀ ਕੀਤੀ ਹੋਈ ਹੈ, ਕਾਸਟ ਜੱਟ ਸਿੱਖ, ਸੰਗਰੂਰ ਏਰੀਆ, ਉਮਰ 1999, ਕੱਦ ਦੀ ਗੱਲ ਕਰੀਏ ਜੀ 5 ਫੁੱਟ 5 ਇੰਚ, ਕੰਮ ਕੁੜੀ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ, ਸਰੀ ਸ਼ਹਿਰ ਤੋਂ, ਚੰਗੀ ਨੌਕਰੀ ਕਰਦੀ ਹੈ, ਚੰਗੀ ਤਨਖਾਹ ਹੈ। ਰਿਸ਼ਤਾ ਦੇਖ ਰਹੇ ਨੇ ਜੀ, ਮੁੰਡਾ ਵਧੀਆ ਜਿਸ ਕੋਲ 18 ਤੋਂ ਲੈ ਕੇ 20 ਕਿੱਲੇ ਜ਼ਮੀਨ ਦੇ ਹੋਣ, ਮੁੰਡਾ ਕੈਨੇਡਾ ਤੋਂ ਹੋਵੇ ਜਾਂ ਪੰਜਾਬ ਤੋਂ ਹੋਵੇ, ਪਰਿਵਾਰ ਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ। ਪਰਿਵਾਰ ਦਾ 8 ਅੰਕਾਂ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਪੂਰਾ ਨੰਬਰ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਲੈ ਸਕਦੇ ਹੋ। ਤੁਸੀਂ ਆਪਣੇ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਸਾਨੂੰ ਤਾਂ ਵੀ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਦੇ ਸਕਦੇ ਹੋ ਜੀ। ਅਗਲੇ ਰਿਸ਼ਤੇ ਦੀ ਗੱਲ ਕਰਦੇ ਜੀ ਆਪਾਂ। ਨਾਮ ਕੌਰ, ਕੁੜੀ ਨੇ ਇੰਜੀਨੀਅਰ ਦੀ ਪੜ੍ਹਾਈ ਕੀਤੀ ਹੋਈ ਆ, ਕਾਸਟ ਜੱਟ ਸਿੱਖ, ਲੁਧਿਆਣਾ ਏਰੀਆ, ਉਮਰ 2002, ਕੱਦ ਦੀ ਗੱਲ ਕਰੀਏ ਕੱਦ 5 ਫੁੱਟ 7 ਇੰਚ, ਗੋਤ ਚੁੰਗ। ਕੁੜੀ ਜਰਮਨ ਦੀ ਜੰਮਪਲ ਹੈ ਜੀ, ਚੰਗੀ ਨੌਕਰੀ ਕਰਦੀ ਹੈ, 37 ਤੋਂ ਲੈ ਕੇ 40 ਲੱਖ ਰੁਪਏ ਸਾਲਾਨਾ ਪੈਕੇਜ ਹੈ ਜੀ। ਸਾਰੀ ਫੈਮਿਲੀ ਜਰਮਨ ਤੋਂ ਹੈ। ਕੁੜੀ ਘਰ ਦੇ ਨਕਸ਼ੇ ਬਣਾਉਣ ਦਾ ਕੰਮ ਕਰਦੀ ਹੈ। ਰਿਸ਼ਤਾ ਦੇਖ ਰਹੇ ਨੇ, ਮੁੰਡਾ ਜਰਮਨ ਤੋਂ PR ਹੋਵੇ ਜਾਂ ਸਿਟੀਜ਼ਨ ਹੋਵੇ, ਮੁੰਡੇ ਕੋਲ 10 ਕਿੱਲੇ ਜ਼ਮੀਨ ਦੇ ਹੋਣ ਤੇ ਚੰਗੀ ਪੜ੍ਹਾਈ ਕੀਤੀ ਹੋਵੇ, ਇਸ ਤਰ੍ਹਾਂ ਦੇ ਰਿਸ਼ਤੇ ਦੀ ਭਾਲ ਦੇ ਵਿੱਚ ਪਰਿਵਾਰ ਹੈ ਜੀ। ਪਰਿਵਾਰ ਦਾ WhatsApp ਵਾਲਾ ਨੰਬਰ ਅਸੀਂ 8 ਅੰਕਾਂ ਦੇ ਵਿੱਚ ਦਿੱਤਾ ਗਿਆ ਹੈ, ਪੂਰਾ ਨੰਬਰ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਲੈ ਸਕਦੇ ਹੋ।
ਆਓ ਹੁਣ ਗੱਲ ਕਰਦੇ ਹਾਂ ਜੀ ਆਪਾਂ ਅਗਲੇ ਰਿਸ਼ਤੇ ਦੇ ਬਾਰੇ। ਨਾਮ ਕੌਰ, ਕੁੜੀ ਦੀ ਗ੍ਰੈਜੂਏਸ਼ਨ ਕੀਤੀ ਹੋਈ ਹੈ, ਕਾਸਟ ਕੰਬੋਜ, ਕੱਦ 5 ਫੁੱਟ 6 ਇੰਚ, ਕੁੜੀ ਕੈਨੇਡਾ ਦੀ ਸਿਟੀਜ਼ਨ ਹੈ ਜੀ, ਉਮਰ 1999। ਕੁੜੀ ਦਾ ਆਪਣਾ ਵਧੀਆ ਕੰਮ ਹੈ। ਮੁੰਡਾ ਚਾਹੀਦਾ ਜੀ, ਮੁੰਡਾ ਸੋਹਣਾ ਤੇ ਚੰਗੀ ਪੜ੍ਹਾਈ ਵਾਲਾ ਹੋਵੇ, ਜਿਹੜਾ ਕਿ ਕੈਨੇਡਾ ਜਾਂ ਅਮਰੀਕਾ ਦਾ PR ਹੋਵੇ। ਇਸ ਤਰ੍ਹਾਂ ਦੇ ਰਿਸ਼ਤੇ ਦੀ ਪਰਿਵਾਰ ਨੂੰ ਲੋੜ ਹੈ ਜੀ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਕਾਲੀ ਪੱਟੀ ਦੇ ਵਿੱਚ ਦਿੱਤਾ ਗਿਆ ਹੈ। ਪੂਰਾ ਨੰਬਰ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਲੈ ਸਕਦੇ ਹੋ। ਅਗਲੇ ਰਿਸ਼ਤੇ ਦੀ ਤੁਹਾਨੂੰ ਜਾਣਕਾਰੀ ਦਈਏ ਜੀ। ਨਾਮ ਕੌਰ, ਕੁੜੀ ਕੈਨੇਡਾ ਦੇ ਵਿੱਚ ਇਸ ਟਾਈਮ ਸਟੂਡੈਂਟ ਹੈ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ, ਏਰੀਆ ਸੰਗਰੂਰ, ਉਮਰ 20/11/2001, ਕੱਦ 5 ਫੁੱਟ 4 ਇੰਚ, ਕੁੜੀ ਕੈਨੇਡਾ ਓਨਟਾਰੀਓ ਸ਼ਹਿਰ ਦੇ ਵਿੱਚ ਰਹਿੰਦੀ ਹੈ ਜੀ। ਰਿਸ਼ਤਾ ਦੇਖ ਰਹੇ ਨੇ, ਜੱਟ ਸਿੱਖ ਪਰਿਵਾਰ ਦਾ ਮੁੰਡਾ ਹੋਵੇ, ਜਿਸ ਦੀ ਉਮਰ 24 ਤੋਂ 27 ਸਾਲ ਹੋਵੇ, ਵੈਸ਼ਨੂੰ ਮੁੰਡਾ ਜਿਹੜਾ ਕਿ ਕੈਨੇਡਾ ਦੇ ਵਿੱਚ PR ਹੋਵੇ, ਜ਼ਮੀਨ ਦੇ 15 ਤੋਂ ਲੈ ਕੇ 20 ਕਿੱਲੇ ਮੁੰਡੇ ਨੂੰ ਆਉਂਦੇ ਹੋਣ ਜੀ, ਮੁੰਡੇ ਦਾ ਕੱਦ ਕਰੀਬ 6 ਫੁੱਟ ਦੇ ਹੋਵੇ। ਪਰਿਵਾਰ ਦਾ ਨੰਬਰ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਲੈ ਸਕਦੇ ਹੋ। ਜਿੰਨੇ ਵੀ ਅਸੀਂ ਰਿਸ਼ਤੇ ਦੱਸੇ ਨੇ, ਜੇਕਰ ਤੁਸੀਂ ਪਰਿਵਾਰਾਂ ਦੇ ਨੰਬਰ ਲੈਣੇ ਆ ਤਾਂ ਰਿਸ਼ਤੇ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਭੇਜੋ, ਅਸੀਂ ਪਰਿਵਾਰ ਦਾ ਨੰਬਰ ਤੁਹਾਨੂੰ ਦੇ ਦੇਵਾਂਗੇ। ਉਸ ਤੋਂ ਬਾਅਦ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਸਾਰੀ ਗੱਲਬਾਤ ਕਰ ਸਕਦੇ ਹੋ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਤੁਹਾਨੂੰ ਪਤਾ ਹੈ, ਅੱਜ ਕੱਲ੍ਹ ਇੰਟਰਨੈਟ ਦਾ ਸਮਾਂ ਆ ਗਿਆ, ਆਪਾਂ ਸਾਰੇ ਕੰਮ ਇੰਟਰਨੈਟ ਦੇ ਰਾਹੀਂ ਕਰ ਸਕਦੇ ਹਾਂ। ਉਸੇ ਤਰ੍ਹਾਂ ਹੀ ਤੁਸੀਂ ਆਪਣੇ ਲਈ ਰਿਸ਼ਤਾ ਵੀ ਇੰਟਰਨੈਟ ਤੇ ਲੱਭ ਸਕਦੇ ਹੋ ਜੀ। ਜਿਵੇਂ ਕਿ ਅਸੀਂ ਰਿਸ਼ਤੇ ਦੀ ਨਵੀਂ ਨਵੀਂ ਅਪਡੇਟ ਪਾਈ ਜਾਂਦੇ ਰਹਿੰਦੇ ਹਾਂਗੇ, ਜਿਹੜਾ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ ਹੈ, ਉਸ ਤੋਂ ਬਾਅਦ ਤੁਸੀਂ ਉਸ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਹੈ ਤਾਂ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਦਿੱਤਾ ਗਿਆ ਹੈ, ਉਸ ਤੇ WhatsApp message ਭੇਜ ਕੇ ਆਪਣੇ ਰਿਸ਼ਤੇ ਦੀ ਐਡ ਪਵਾ ਸਕਦੇ ਹੋ ਜੀ। ਸਾਡਾ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ, ਇਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਇਸ ਦੇ ਨਾਲ ਸਾਡਾ ਵੀ ਹੌਸਲਾ ਵੱਧਦਾ ਤੇ ਅਸੀਂ ਤੁਹਾਡੇ ਲਈ ਹੋਰ ਨਵੇਂ-ਨਵੇਂ ਰਿਸ਼ਤੇ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਜੀ, ਮਿਲਦੇ ਹਾਂ ਆਪਣੇ ਅਗਲੇ ਪ੍ਰੋਗਰਾਮ ਦੇ ਵਿੱਚ।